ਇਤਿਹਾਸ ਦੇ ਵਿੱਚ ਲਿਖਿਆ ਕਿ ਭਾਈ ਭਗਤਾ ਜ਼ਿਮੀਂਦਾਰ, ਇਥੋਂ ਭੁਲੇਖਾ ਖਾ ਕੇ ਜਾਂ ਸ਼ਰਾਰਤ ਦੇ ਨਾਲ ਸਾਨੂੰ ਦਫਾੜ ਕਰਨ ਵਾਸਤੇ ਇਤਿਹਾਸਕਾਰਾਂ ਨੇ ਲਿਖ ਦਿੱਤਾ ਕਿ ਬਾਬਾ ਦੀਪ ਸਿੰਘ ਜੀ ਜੱਟ ਘਰਾਣੇ ਚੋਂ। ਮੈਂ ਔਨ ਰਿਕਾਰਡ ਬੋਲਦਾ ਤੇ ਲਾਈਵ ਬੋਲਦਾ, ਨੈਟ ਤੇ ਇਹ ਗੱਲ ਚੜ੍ਹ ਗਈ ਨਾਲ ਦੀ ਨਾਲ, ਤੇ ਖੁੱਲ੍ਹੀ ਬੇਨਤੀ ਨਹੀਂ, ਚੈਲੰਜ ਕਰਦਾ ਵੀ ਕੋਈ ਵੀ ਬੜਾ ਵਿਦਵਾਨ ਜਿਹੜਾ ਆਪਣੇ ਆਪ ਨੂੰ ਮੰਨਿਆ ਫਿਰ ਬੰਦਾ, ਉਹ ਆ ਜਾਏ ਸਾਡੇ ਨਾਲ ਟੀਵੀ ਚੈਨਲ ਤੇ ਬੈਠੇ, ਚਰਚਾ ਵਿਚਾਰ ਕਰਕੇ ਸਾਨੂੰ ਝੂਠਿਆਂ ਕਰਦੇ, ਅਸੀਂ ਟੀਵੀ ਚੈਨਲ ਤੇ ਮਾਫੀ ਮੰਗਾਂਗੇ। ਇਸ ਤੋਂ ਵੱਡੀ ਹੋਰ ਕੋਈ ਦਲੀਲ ਨਹੀਂ ਹੋ ਸਕਦੀ। ਜੱਟ ਜ਼ਿਮੀਂਦਾਰ ਜਿਹੜਾ ਹੈ, ਇਹ ਉੱਨੀ ਸੌ ਤਰਵੰਜਾ ਦੇ ਵਿੱਚ ਮੰਤਰੀ ਛੋਟੂ ਰਾਮ ਨੇ ਬਣਾਇਆ ਹੈ। ਉੱਨੀ ਸੌ ਤਰਵੰਜਾ ਤੋਂ ਪਿੱਛੇ ਮੈਨੂੰ ਕੋਈ ਜੱਟ ਜ਼ਿਮੀਂਦਾਰ ਵਿਖਾ ਦਿਓ, ਮੈਂ ਜੋ ਸਜ਼ਾ ਮੈਨੂੰ ਲਾਈ ਜਾਏਗੀ ਮੈਂ ਭੁਗਤਣ ਨੂੰ ਤਿਆਰ। ਇਹ ਜ਼ਿਮੀਂਦਾਰ ਸ਼ਬਦ ਤੋਂ ਉਹਨੂੰ ਜੱਟ ਬਣਾ ਮੰਨ ਲਿਆ। ਜੱਟ ਭਾਈਚਾਰਾ ਜਿਹੜਾ ਇਹ ਕਿਸਾਨ ਹੈ ਤੇ ਇਹ ਮੁਜ਼ਾਰੇ ਹੁੰਦੇ ਸੀ। ਇਹ ਉੱਨੀ ਸੌ ਤਰਵੰਜਾ ਦੇ ਵਿੱਚ ਮੰਤਰੀ ਛੋਟੂ ਰਾਮ ਨੇ ਜ਼ਮੀਨਾਂ ਵਾਹਕ ਦੇ ਨਾਮ ਕੀਤੀਆਂ ਤੇ ਇਹ ਜ਼ਿਮੀਂਦਾਰ ਬਣੇ। ਭਾਈ ਭਗਤੂ ਜਿਹੜਾ ਹੈ ਉਹ ਪਿੰਡ ਦਾ ਚੌਧਰੀ ਹੈ, ਰੰਗਰੇਟਾ ਰਾਜਪੂਤ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਸੇਵਕ ਹੈ। ਇਹਨਾਂ ਦੀ ਪਤਨੀ ਮਾਤਾ ਜਿਉਣੀ ਇਹ ਅਨੰਦਪੁਰ ਸਾਹਿਬ ਜਾਂਦੇ ਆ, ਕਈ ਕਈ ਦਿਨ ਉੱਥੇ ਸੇਵਾ ਕਰਦੇ ਆ, ਫਿਰ ਵਿਦਾਇਗੀ ਲੈ ਕੇ ਆ ਜਾਂਦੇ ਆ ਸਤਿਗੁਰਾਂ ਤੋਂ। ਹੁਣ ਉਮਰ ਕਾਫੀ ਹੋ ਗਈ ਹੈ, ਪਿੰਡ ਦੇ ਚੌਧਰੀ ਹੈ, ਜ਼ਮੀਨ ਜਾਇਦਾਦ ਦੀ ਕਮੀ ਨਹੀਂ ਹੈ, ਪਰ ਵਾਰਸ ਕੋਈ ਨਹੀਂ ਹੈ। ਸੇਵਾ ਕਰਦੇ ਆ, ਰਾਤ ਦਿਨ ਮਨ ਦੇ ਵਿੱਚ ਇੱਕ ਵਿਚਾਰ ਚੱਲਦੀ ਹੈ ਵੀ ਕਿਤੇ ਸਾਨੂੰ ਵੀ ਗੁਰੂ ਕਿਰਪਾ ਕਰ ਦੇਵੇ, ਸਾਨੂੰ ਵੀ ਗੁਰੂ ਕਿਰਪਾ ਕਰ ਦੇਵੇ। ਸਾਧ ਸੰਗਤ ਜੀ, ਵਾਹੋ ਵਾਹੋ ਬਾਣੀ ਨਿਰੰਕਾਰ। ਇਹ ਜਿਹੜਾ ਸ਼ਬਦ ਗੁਰੂ ਆ, ਇਹ ਗੁਰਗੱਦੀ ਜਿਹੜੀ ਆ, ਇਹ ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਮੈਂ ਕੁਰਾਨ ਸ਼ਰੀਫ ਪੜ੍ਹਦਾ ਪਿਆ ਸੀ, ਉਹਦੇ ਵਿੱਚ ਇੱਕ ਗੱਲ ਆਈ ਕਿ ਮੁਹੰਮਦ ਸਾਹਿਬ ਤੋਂ ਪਹਿਲਾਂ ਅੱਲਾਹ ਤਾਲਾ ਨੇ ਸਵਾ ਲੱਖ ਪੈਗੰਬਰ ਭੇਜਿਆ ਤੇ ਜਿਹੜਾ ਮੁਹੰਮਦ ਸਾਹਿਬ ਆ ਉਹ ਲਾਸਟ ਪੈਗੰਬਰ ਆ, ਇਸ ਤੋਂ ਬਾਅਦ ਕੋਈ ਪੈਗੰਬਰ ਨਹੀਂ ਆਏਗਾ। ਮੈਨੂੰ ਗੁੱਸਾ ਚੜ੍ਹ ਗਿਆ, ਮੈਂ ਉਹ ਕੁਰਾਨ ਸ਼ਰੀਫ ਚੱਕ ਕੇ ਬਾਰੀ 'ਚ ਰੱਖਤੀ। ਮੈਂ ਕਿਹਾ ਝੂਠ ਬੋਲੀ ਜਾਂਦੇ ਆ।
ਇੱਕ ਦਿਨ ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਮਹਾਰਾਜ ਦਾ ਬਚਨ ਆਇਆ, ਵੇਦ ਕਿਤੇ ਮੇਰੇ ਦਿਮਾਗ 'ਚ ਚੱਲੀ ਜਾਵੇ ਨਾ ਹਰ ਵਾਰੀ ਬਈ ਗੁਰੂ ਨਾਨਕ ਸਾਹਿਬ ਪੈਗੰਬਰ ਨਹੀਂ ਗਏ, ਉਹਨਾਂ ਨੇ ਪੈਗਾਮ ਨਹੀਂ ਦਿੱਤਾ ਖੁਦਾ ਦੇ ਘਰ ਦਾ, ਉਹਨਾਂ ਨੇ ਰੱਬ ਦੀ ਗੱਲ ਨਹੀਂ ਕਹੀ, ਇਹ ਕਿੱਦਾਂ ਕਹੀ ਜਾਂਦੇ ਨੇ ਵੀ ਉਸ ਤੋਂ ਬਾਅਦ ਕੋਈ ਪੈਗੰਬਰ ਨਹੀਂ ਆਏਗਾ। ਦਿਮਾਗ 'ਚ ਘੁੰਮਦੀ ਰਹਿੰਦੀ ਗੱਲ ਰਾਤ ਦਿਨ। ਮੈਂ ਮਹਾਰਾਜ ਦੀ ਤਾਬਿਆ ਬੈਠਾ ਬਾਣੀ ਪੜ੍ਹਨ ਡਿਆ ਤੇ ਗੁਰੂ ਦਾ ਬਚਨ ਆ ਗਿਆ, ਮੇਰੇ ਦਿਮਾਗ 'ਚ ਚੱਲਣ ਡਈ ਹੈ ਕਿ ਕੀ ਗੁਰੂ ਨਾਨਕ ਸਾਹਿਬ ਪੈਗੰਬਰ ਨਹੀਂ ਹੈ? ਤੇ ਮਹਾਰਾਜ ਦਾ ਇੱਕ ਬਚਨ ਆ ਗਿਆ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਬਚਾਏ। ਮੈਂ ਇੱਕ ਛੱਛੋ ਪੰਜੇ 'ਚ ਪੈ ਗਿਆ, ਮੈਂ ਕਿਹਾ ਕੀ ਬਣ ਗਿਆ ਵੀ ਮਹਾਰਾਜ ਕਹਿੰਦੇ ਕੋਈ ਵੇਦ ਕਤੇਬ, ਕਤੇਬ ਜਿਹੜੇ ਨੇ ਹਿੰਦੂਆਂ ਮੁਸਲਮਾਨਾਂ ਦੇ ਤੇ ਵੇਦ ਹਿੰਦੂਆਂ ਦੇ, ਮਹਾਰਾਜ ਕਹਿੰਦੇ ਕੁਛ ਵੀ ਝੂਠਾ ਨਹੀਂ ਹੈ, ਜਿਹੜਾ ਵਿਚਾਰ ਉਹ ਝੂਠਾ ਹੋ ਸਕਦਾ। ਮੈਂ ਕਿਹਾ ਮਹਾਰਾਜ ਮੈਨੂੰ ਕਹਿਣ ਦੇ ਨੇ ਵੀ ਤੂੰ ਝੂਠਾ ਹੋ ਸਕਦਾ, ਕੁਰਾਨ ਝੂਠੀ ਨਹੀਂ ਹੈ, ਤੇ ਫਿਰ ਇਹਦੇ 'ਚ ਚੱਕਰ ਕੀ ਹੈ? ਇੱਕ ਦਿਨ ਪਾਠ ਅਖੰਡ ਪਾਠ ਸਾਹਿਬ ਦਾ ਭੋਗ ਪਾਉਣਾ ਸੀ, ਅਖੰਡ ਪਾਠ ਸਾਹਿਬ ਦਾ ਪਾਠ ਲੇਟ ਸੀ, ਮੈਂ ਪਾਠੀ ਨੂੰ ਛੱਡਿਆ, ਮੈਂ ਕਿਹਾ ਮੈਂ ਬੈਠਦਾ, ਤੇ ਸਵਈਏ ਪੜ੍ਹਦੇ ਪਏ ਤੇ ਮਹਾਰਾਜ ਨੇ ਮੇਰੇ ਮੂੰਹ ਤੇ ਐਸੀ ਚਪੇੜ ਮਾਰੀ, ਜਦੋਂ ਬਾਣੀ ਦੀ ਤੁਕ ਆਈ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿ ਹੋਏ। ਉਦਣ ਮੇਰੀ ਸੰਤੁਸ਼ਟੀ ਹੋ ਗਈ, ਅੰਮਣਾ ਪੈਗੰਬਰ ਨਹੀਂ ਆਇਆ ਸਵਾ ਲੱਖ ਤੋਂ ਬਾਅਦ, ਕੁਰਾਨ 'ਚ ਜੋ ਲਿਖਿਆ ਉਹ ਸਹੀ ਲਿਖਿਆ, ਕਿਉਂਕਿ ਪੈਗੰਬਰ ਭੇਜ ਭੇਜ ਕੇ ਥੱਕ ਗਿਆ ਸੀ ਅੱਲਾਹ ਤਾਲਾ। ਇਹ ਦਸਮ ਗ੍ਰੰਥ ਵਿੱਚ ਗੁਰੂ ਗੋਬਿੰਦ ਸਿੰਘ ਵੀ ਕਹਿੰਦੇ ਨੇ, ਮੈਂ ਰਾਮ ਭੇਜਿਆ, ਮੈਂ ਕ੍ਰਿਸ਼ਨ ਭੇਜਿਆ, ਮੈਂ ਮਹਾਂਵੀਰ ਨੂੰ ਭੇਜਿਆ, ਮੈਂ ਬੜੇ ਪੈਗੰਬਰਾਂ ਦਾ ਨਾਂ ਲੈਂਦੇ ਨੇ ਸਤਿਗੁਰੂ। ਕਹਿੰਦੇ ਇਹਨਾਂ ਨੇ ਆਪਣਾ ਆਪਣਾ ਨਾਮ ਜਪਾਉਣਾ ਸ਼ੁਰੂ ਕੀਤਾ ਤੇ ਫਿਰ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਬਾਹੋ ਬਾਹੋ ਬਾਣੀ।